ਆ ਵੀਰੋ, ਮੈਂ ਸਵੇਰ ਦਾ ਵੋਟਾਂ ਦੇ ਪੋਲਿੰਗ ਬੂਥਾਂ ਤੇ ਹੀ ਘੁੰਮੀ ਜਾਣ ਡਿਆਂ ਤੇ ਵੇਖਣ ਡਿਆਂ ਵੀ ਕਿਹਦੀ ਚੜ੍ਹਤ ਹੋ ਰਹੀ ਆ, ਤੇ ਯਾਰ ਚਾਰੇ ਪਾਸੇ ਭਗਵੰਤ ਮਾਨ ਹੀ ਭਗਵੰਤ ਮਾਨ ਛਾਇਆ ਪਿਆ, ਭਗਵੰਤ ਮਾਨ ਹੀ ਭਗਵੰਤ ਮਾਨ ਛਾਇਆ ਪਿਆ ਯਾਰ। ਜਿਹੜੇ ਪਾਸੇ ਆਪ ਵਾਲਿਆਂ ਦਾ ਬੋਰਡ ਲੱਗਾ ਆ, ਜਿੱਥੇ ਉਹਨਾਂ ਦਾ ਕੈਬਨ ਆ, ਉਧਰ ਹੀ ਭੀੜ ਇਕੱਠੀ ਹੋਈ ਪਈ, ਦੂਜੇ ਪਾਸੇ ਕੋਈ ਜਾ ਹੀ ਨਹੀਂ ਰਿਹਾ ਯਾਰ। ਇਹਦਾ ਮਤਲਬ ਇਹ ਆ ਵੀ ਮਾਸਟਰ ਦਾ ਮੁੰਡਾ, ਮਾਸਟਰ ਦਾ ਮੁੰਡਾ ਕੱਢੂਗਾ ਵੱਟ, ਕੱਢੂਗਾ ਵੱਟ ਵੀਰੋ, ਮਾਸਟਰ ਦਾ ਮੁੰਡਾ ਕੱਢੂਗਾ ਵੱਟ। ਚਾਰ ਚੁਫੇਰੇ ਇਹੋ ਹੀ ਛਾਇਆ ਪਿਆ ਯਾਰ। ਵਾਕਿਆ ਯਾਰ ਜੇ ਲੋਕ ਇਹਦੇ ਪਿੱਛੇ ਆ ਤੇ ਕੋਈ ਤਾਂ ਗੱਲ ਹੋਊਗੀ। ਮੈਂ ਉੱਦਾਂ ਵੀ ਬਥੇਰੇ ਬੰਦਿਆਂ ਨੂੰ ਪੁੱਛਿਆ ਸੀ ਪਹਿਲਾਂ, ਤੇ ਲੋਕੀ ਇਹਦਾ ਹੀ ਪੱਖ ਲੈਂਦੇ ਸੀ, ਭਗਵੰਤ ਮਾਨ ਦਾ ਹੀ ਪੱਖ ਲੈਂਦੇ ਸੀ। ਤੇ ਵੀਰੋ ਚਲੋ ਵਧੀਆ ਗੱਲ ਆ ਭਾਈ, ਪਹਿਲਾ ਬੰਦਾ ਸੂਰਮਾ ਜੱਟ ਜਿਹਨੇ ਪੰਜਾਬ ਦੀ ਰਾਜਨੀਤੀ ਬਦਲੀ ਆ, ਨਹੀਂ ਤਾਂ ਪਹਿਲਾਂ ਤੇ ਉਹੀ ਸਭ ਆ ਰਹੇ ਸੀ ਜਿਹੜੇ ਪੁਰਾਣੇ ਸੀ, ਹਨਾ। ਪਹਿਲਾ ਬੰਦਾ ਜਿਹਨੇ ਇਤਿਹਾਸ ਲਿਖਿਆ ਪੰਜਾਬ 'ਚ, ਪਹਿਲਾ ਬੰਦਾ। ਤੇ ਵੀਰੋ ਬਾਕੀ ਮੈਂ ਨਹੀਂ ਕਹਿੰਦਾ ਵੋਟ ਕਿਸੇ ਪਾਸੇ ਪਾਓ, ਵੋਟ ਆਪਣੇ ਹਿਸਾਬ ਨਾਲ ਸੋਚ ਸਮਝ ਕੇ ਪਾਓ, ਜਾਤਾਂ ਧਰਮਾਂ ਤੋਂ, ਫਿਕਰਿਆਂ ਤੋਂ, ਗਰੁੱਪਾਂ ਤੋਂ, ਪਾਰਟੀਆਂ ਤੋਂ, ਚਾਚਿਆਂ ਤਾਇਆਂ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਵੋਟ ਪਾਓ ਕਿ ਕਿਹੜਾ ਬੰਦਾ ਤੁਹਾਡੇ ਵਾਸਤੇ ਫਾਇਦੇਮੰਦ ਆ, ਕਿਹੜਾ ਬੰਦਾ ਤੁਹਾਡੇ ਬੱਚਿਆਂ ਵਾਸਤੇ ਫਾਇਦੇਮੰਦ ਆ, ਕਿਹੜਾ ਬੱਚਾ ਤੁਹਾਡੇ ਫਿਊਚਰ ਵਾਸਤੇ, ਤੁਹਾਡਿਆਂ ਦੇ ਫਿਊਚਰ, ਬੱਚਿਆਂ ਦੇ ਫਿਊਚਰ ਵਾਸਤੇ ਫਾਇਦੇਮੰਦ ਆ। ਵੋਟ ਹਮੇਸ਼ਾ ਉਹਨੂੰ ਪਾਓ। ਦਾਰੂ ਪੀ ਕੇ ਵੋਟ ਨਾ ਪਾਇਓ। ਸੱਤਰ ਸਾਲ ਤੋਂ ਦਾਰੂ ਪੀ ਕੇ ਵੋਟ ਪਾਉਂਦੇ ਆ ਰਹੇ ਆ ਤੇ ਉਹਦਾ ਰਿਜ਼ਲਟ ਇਹ ਆ ਵੀ ਅੱਜ ਬੱਚੇ ਸਾਡੇ ਮੁੰਡੇ ਕੁੜੀਆਂ ਅਮਰੀਕਾ ਕੈਨੇਡਾ 'ਚ ਦਿਹਾੜੀਆਂ ਕਰਨ ਡਏ ਆ, ਅਮਰੀਕਾ ਕੈਨੇਡਾ 'ਚ ਦਿਹਾੜੀਆਂ ਕਰਨ ਡਏ ਆ। ਇਹ ਜਿਹੜੀ ਫ੍ਰੀ ਦੀ ਸ਼ਰਾਬ ਆ ਨਾ, ਫ੍ਰੀ ਦੀ ਸ਼ਰਾਬ ਇਹ ਬੜੀ ਮਾੜੀ ਆ ਵੀਰੋ, ਫ੍ਰੀ ਦੀ ਸ਼ਰਾਬ ਬੜੀ ਮਾੜੀ ਆ। ਇਹ ਫ੍ਰੀ ਦੀ ਸ਼ਰਾਬ ਜਿਹੜੀ ਪੀਤੀ ਸੀ, ਇਹਦਾ ਰਿਜ਼ਲਟ ਆ ਵੀ ਬੱਚੇ, ਪੰਜਾਬ ਦਾ ਬੇੜਾ ਗਰਕ ਹੋ ਗਿਆ ਤੇ ਬੱਚੇ ਵਿਦੇਸ਼ਾਂ 'ਚ ਦਿਹਾੜੀਆਂ ਕਰ ਰਿਹਾ ਤੇ ਇੱਥੇ ਵੱਡੇ ਵੱਡੇ ਐਜੂਕੇਸ਼ਨ ਵਾਲੇ ਟੌਪਰ, ਐਜੂਕੇਸ਼ਨ ਵਾਲੇ ਟੌਪਰ ਵਿਚਾਰਿਆਂ ਨੂੰ ਕੰਮ ਨਹੀਂ ਹੈਗਾ, ਆਪਣਾ ਬ੍ਰੈਡ ਬਟਰ ਵਾਸਤੇ ਮਜ਼ਦੂਰੀ ਟਾਈਪ ਕੰਮ ਕਰ ਰਿਹਾ, ਕੋਈ ਜਮੈਟੋ ਦਾ ਮੋਟਰਸਾਈਕਲ ਚਲਾ ਰਿਹਾ, ਕੋਈ ਮੌਲਾਂ 'ਚ ਜੋਬ ਕਰ ਰਿਹਾ। ਇਹ ਸਭ ਇਹਦਾ ਕਾਰਨ ਆ ਵੀਰੋ, ਇਹ ਜਿਹੜੀ ਆਪਾਂ ਪਿਛਲੇ ਸੱਤਰ ਸਾਲ ਤੋਂ ਫ੍ਰੀ ਦੀ ਸ਼ਰਾਬ ਪੀਂਦੇ ਰਹੇ ਨਾ, ਫ੍ਰੀ ਦੀ ਸ਼ਰਾਬ, ਇਹ ਉਹਦੇ ਰਿਜ਼ਲਟ ਆ ਫ੍ਰੀ ਦੀ ਸ਼ਰਾਬ ਦੇ। ਤੇ ਹੋਣੀ ਸੰਭਲ ਜਾਓ, ਹੋਣੀ ਸੰਭਲ ਜਾਓ, ਉਹ ਹੋਣੀ ਸੰਭਲ ਜਾਓ ਵੀਰੋ, ਹੋਣੀ ਸੰਭਲ ਜਾਓ, ਹੋਣੀ ਅਕਲ ਤੋਂ ਕੰਮ ਲੈ ਲਓ ਯਾਰ। ਕੀ ਪੰਜ ਸੌ ਰੁਪਏ ਦੀ ਸ਼ਰਾਬ ਵਾਸਤੇ ਤੁਸੀਂ ਵੋਟ ਦਾ ਗਲਤ ਇਸਤੇਮਾਲ ਕਰਕੇ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹ ਖਰਾਬ ਕਰਤੀਆਂ ਯਾਰ। ਲੱਖ ਲਾਹਨਤਾਂ ਪੰਜਾਬ ਦੇ ਲੋਕਾਂ ਤੇ, ਲੱਖ ਲਾਹਨਤਾਂ ਯਾਰ, ਲੱਖ ਲਾਹਨਤਾਂ।